ਆਪਾਂ ਸਾਰੀ ਜ਼ਿੰਦਗੀ ਐਂ ਕਿਰਾਇਆ ਤੇ ਕੱਢ ਦੇਣੀ ਆ, ਆਪਣਾ ਆਪਦਾ ਘਰ ਕਦੋਂ ਬਣੂਗਾ?
ਜੇ ਜੋਤ, ਮੈਂ ਤਾਂ ਦਿਨ ਰਾਤ ਮਿਹਨਤ ਕਰਦਾ, ਪਰ ਮਕਾਨ ਤੋਂ ਪਹਿਲਾਂ ਨਾ ਮੈਂ ਇਹ ਸੋਚਦਾ ਵੀ ਆਪਾਂ ਆਪਦੀ ਗੱਡੀ ਲੈ ਲਈਏ।
ਹਾਂਜੀ, ਬਗਾਨੀਆਂ ਗੱਡੀਆਂ ਚਲਾ ਕੇ ਚਲਾ ਕੇ ਕਿੰਨਾ ਕੁ ਚਿਰ ਟਾਈਮ ਪਾਸ ਕਰਾਂਗੇ ਆਪਾਂ?
ਸਿਆਣੇ ਸਿਆਣੇ ਕਹਿੰਦੇ ਆ ਨਾ, ਕਹਿੰਦੇ ਵੀ ਜਦੋਂ ਬੰਦੇ ਦਾ ਆਪਦਾ ਕੰਮਕਾਰ ਸੈੱਟ ਹੋ ਜੇ ਤਾਂ ਮਕਾਨ ਆਪੇ ਬਣ ਜਾਂਦਾ।
ਮੈਂ ਵੀ ਨੱਕੀ ਪਈ ਆ, ਨਾਲੇ ਤਾਂ ਆਪਾਂ ਕਿਰਾਇਆ ਭਰਦੇ ਆ, ਨਾਲੇ ਵਾਧੂ ਦੀਆਂ ਗੱਲਾਂ ਸੁਣਦੇ ਆ ਇਹਨਾਂ ਤੋਂ। ਜੇ ਸੋਨੂੰ ਮਾੜਾ ਜਿਹਾ ਵੀ ਇੱਧਰ ਉੱਧਰ ਚਲਾ ਜਾਂਦਾ, ਨੀਚੇ ਉੱਪਰ ਹੋ ਜਾਂਦਾ ਹੈਗਾ, ਤਾਂ ਕਹਿਣਗੇ ਸਾਡਾ ਫਲਾਨੀ ਚੀਜ਼ ਤੋੜਦਾ, ਇਹ ਐਂ ਕਰਦਾ, ਇਹ ਸ਼ਰਾਰਤ ਕਰਦਾ। ਆਪਦਾ ਘਰ ਹੋਵੇ ਤਾਂ ਬੰਦਾ ਜਿਵੇਂ ਮਰਜ਼ੀ ਕਿਨਾਂ ਦੇ ਕਰੀ ਜਾਵੇ, ਠੀਕ ਹੈ ਨਾ? ਭਾਵੇਂ ਜਿੱਥੇ ਮਰਜ਼ੀ ਬੈਠੇ, ਮਰਜ਼ੀ ਉੱਠੇ।
ਗੱਲ ਤਾਂ ਤੇਰੀ ਸਹੀ ਹੈ, ਪਰ ਉਹ ਕੋਈ ਨਹੀਂ, ਦੇਖਦੇ ਆ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ।
ਹਾਂਜੀ।
ਇੰਨੇ ਵੀ ਰੱਬ ਦੇ ਆਪਾਂ ਕੋਈ ਮਾਂ ਨਹੀਂ ਮਾਰੇਗੀ, ਪ੍ਰਮਾਤਮਾ ਕਰੂਗਾ ਕਿਰਪਾ। ਮੇਰੀ ਸੋਚ ਹੈ ਵੀ ਮੈਂ ਲੋਨ ਲੂਨ ਤੇ ਕੇਰਾਂ ਗੱਡੀ ਲੈ ਲਈਏ, ਗੱਡੀ ਲੈ ਕੇ ਤੇ ਦੋ ਚਾਰ ਸਾਲਾਂ ਦੇ ਵਿੱਚ ਗੱਡੀ ਆਪਦੀ ਹੋ ਜਾਊਗੀ ਤੇ ਮੁੜ ਕੇ ਹੌਲੀ ਹੌਲੀ ਮਕਾਨ ਵੀ ਲੈ ਲਾਂਗੇ।
ਹਾਂਜੀ।
ਕੋਈ ਨਹੀਂ, ਚਲ।
ਅੱਜ ਨਾ ਜਨਮ ਦਿਨ ਆ ਉਹਦਾ, ਤੇ ਉਹਨੂੰ ਮੈਂ ਸਕੂਲੋਂ ਵੀ ਘਰੇ ਰੱਖ ਲਿਆ ਹੈਗਾ, ਠੀਕ ਹੈ ਨਾ? ਤੇ ਤੁਸੀਂ ਗੇੜਾ ਲਾਇਓ ਤੇ ਆਪਾਂ ਫਿਰ ਸ਼ਾਮ ਨੂੰ ਉਹਦੇ ਜੋਗੇ ਕੁਛ ਲੈ ਆਇਓ ਤੇ ਉਹਦਾ ਜਨਮ ਦਿਨ ਮਨਾ ਲਾਂਗੇ ਆਪਾਂ। ਸਾਲ ਪਿੱਛੋਂ ਤਾਂ ਇੱਕ ਦਿਨ ਆਉਂਦਾ ਹੈਗਾ।
ਹਾਂ, ਤੇਰੀ ਗੱਲ ਠੀਕ ਹੈਗੀ ਹੈ, ਕਰਦਾ ਮੈਂ ਕੁਛ, ਕੋਈ ਨਹੀਂ, ਫਿਰ ਆਉਣ ਲੱਗਾ ਮੈਂ ਐਂ ਕਰੂੰਗਾ, ਸਮਾਨ ਸਾਰਾ ਲੈ ਆਉਂਗਾ ਫਿਰ ਮੈਂ, ਤੇ ਤੂੰ ਖਿਆਲ ਰੱਖੀ ਉਹਦਾ, ਠੀਕ ਹੈ?
ਹਾਂਜੀ। ਹਾਂਜੀ, ਮੈਂ ਠਾਉਣੀ ਆ, ਸੁੱਤਾ ਪਿਆ ਏ ਬਸ।
ਚਲ ਮੈਂ ਆ ਕੇ ਗੇੜਾ ਲਾਇਆ ਆਊਂਗਾ।
ਅ, ਠੀਕ ਹੈ ਜੀ, ਠੀਕ ਹੈ।
ਠੀਕ ਹੈ, ਓਕੇ। ਇਹ ਵੀ ਨਹੀਂ ਪਤਾਗਾ ਵੀ ਬਾਊ ਮੰਨੂਗਾ ਕਿ ਨਹੀਂ ਮੰਨੂਗਾ। ਚਲ ਦੇਖ ਲੈਨੇ ਆ ਵੀ ਬਾਊ ਕੀ ਕਹਿੰਦਾ।
ਕੋਈ ਨਹੀਂ।
ਸਤਿ ਸ਼੍ਰੀ ਅਕਾਲ ਬਾਊ ਜੀ। ਇਹ ਆ ਲਓ ਜੀ ਗੱਡੀ ਦੀ ਚਾਬੀ ਤੇ ਆ ਲਓ ਜੀ ਪੈਸੇ।
ਇਹ ਸਤਾਰਾਂ ਸੌ ਕਰਕੇ
ਬਾਊ ਜੀ, ਰਸਤੇ 'ਚ ਨਾ ਗੱਡੀ ਨੂੰ ਪ੍ਰੋਬਲਮ ਆ ਗਈ ਸੀ ਥੋੜੀ ਜਿਹੀ, ਤਾਂ ਤਿੰਨ ਸੌ ਰੁਪਈਆ ਮਕੈਨਿਕ ਨੇ ਲੈ ਲਿਆ ਜੀ।
ਇਹ ਤਾਂ ਤੇਰਾ ਰੋਜ਼ ਦਾ ਕੰਮ ਹੀ ਹੋ ਗਿਆ ਯਾਰ।
ਨਹੀਂ ਜੀ।
ਦੋ ਹਜ਼ਾਰ ਰੁਪਏ ਚਾਹੀਦਾ, ਇਹ ਤੂੰ ਸਤਾਰਾਂ ਸੌ ਦੇਈ ਜਾਂਦਾ, ਪੰਜ ਸੌ ਤਾਂ ਤੇਰੀ ਦਿਹਾੜੀ ਹੈ।
ਬਾਊ ਜੀ ਬਾਊ ਜੀ, ਪਤਾ ਕੀ ਹੈ ਜੀ, ਉਹ ਗੱਡੀ ਦੇ ਵਿੱਚ ਪ੍ਰੋਬਲਮ ਆਉਣ ਕਰਕੇ ਗੱਡੀ ਸੈਲਫ ਹੀ ਨਹੀਂ ਚੱਕ ਰਹੀ ਸੀ ਜੀ ਬਿਲਕੁਲ।
ਨਹੀਂ, ਤੇਰਾ ਰੋਜ਼ ਦਾ ਕੰਮ ਆ ਕਰਕੇ ਕੱਲ ਵੀ ਤੂੰ ਇਹੀ ਕੀਤਾ, ਅੱਜ ਵੀ ਇਹੀ ਕਰੀ ਜਾਂਦਾ। ਇਹ ਤਿੰਨ ਸੌ ਰੁਪਏ ਤੇਰੇ ਨਾਂ ਪੈ ਜਾਣਾ ਹੈ, ਠੀਕ ਹੈ ਨਾ? ਆਹ ਪੰਜ ਸੌ ਤੋਂ ਆਇਆ ਸੀ, ਆ ਫਿਰ ਦੋ ਸੌ ਰੁਪਈਆ। ਅੱਜ ਦੀ ਦਿਹਾੜੀ ਤੇਰੀ ਕਲੀਅਰ ਹੋ ਗਈ, ਠੀਕ ਹੈ?
ਬਾਊ ਜੀ,
ਐ ਨਾ ਕਰਿਆ ਕਰੋ, ਭੈੜਾ ਲੱਗਦਾ ਸਭ ਦੇਖਣ ਲੱਗੀ ਉਹ ਰੋਜ਼ ਦਿਹਾੜੀ ਦਾ ਕੰਮ ਇਹਨਾਂ ਤਾਂ ਯਾਰ।
ਬਾਊ ਜੀ,
ਨਸ਼ਾ ਪੱਤਾ ਕਰਨਾ, ਮੰਗ ਕੇ ਲੈ ਲਿਆ ਕਰੋ ਪੈਸੇ, ਤੁਹਾਨੂੰ ਕਿਹੜਾ ਜਵਾਬ ਦਿੰਦੇ।
ਬਾਊ ਜੀ, ਕਸਮ ਲੱਗੇ ਮੈਂ ਕੋਈ ਨਸ਼ਾ ਪੱਤਾ ਨਹੀਂ ਕਰਦਾ ਜੀ। ਜੇ ਤੁਸੀਂ ਮੈਨੂੰ ਥੋੜੇ ਜਿਹੇ ਪੈਸੇ ਦਿਓ, ਮੇਰੇ ਨਾਲ ਅੱਜ ਬੇਟੇ ਦਾ ਜਨਮ ਦਿਨ ਹੈ ਜੀ।
ਨਹੀਂ, ਇੱਕ ਵਾਰੀ ਤੂੰ ਤੇਰੀ ਦਿਹਾੜੀ ਤੈਨੂੰ ਇੱਕ ਵਾਰੀ ਦੇ ਦਿੱਤੀ ਕਰਕੇ, ਕੱਲ ਨੂੰ ਫਿਰ ਦੇਖੀ ਜਾਏਗੀ, ਠੀਕ ਹੈ ਨਾ?
ਚਲੋ ਠੀਕ ਹੈ ਬਾਊ ਜੀ, ਹੋਰ ਕੋਈ ਗੇੜਾ ਤਾਂ ਨਹੀਂ ਹੈਗਾ ਜੀ?
ਹਾਂ, ਤੈਨੂੰ ਦੱਸ ਦਿਆਂਗੇ, ਫੋਨ ਕਰ ਦਿਆਂਗੇ।
ਵੈਸੇ ਨਾ ਮੇਰੇ ਬੇਟੇ ਦਾ ਜਨਮ ਦਿਨ ਸੀਗਾ ਜੀ, ਜੇ ਥੋੜੇ ਬਹੁਤੇ ਕਰ ਦੋ।
ਕੋਈ ਨਹੀਂ, ਸ਼ਾਮ ਨੂੰ ਆ ਜੀ, ਸ਼ਾਮ ਨੂੰ।
ਵਾਹ ਓਏ ਮੇਰੇ ਮਾਲਕਾ, ਪੰਜ ਸੌ ਰੁਪਈਆ ਲੈਣਾ ਸੀਗਾ, ਉਹਦੇ ਵਿੱਚੋਂ ਤਿੰਨ ਸੌ ਰੁਪਈਆ ਮਾਲਕਾਂ ਨੇ ਕੱਟ ਲਿਆ, ਰੁਪਈਆ ਪੱਲੇ ਦੋ ਸੌ ਆ। ਹੁਣ ਦੋ ਸੌ ਦੇ ਵਿੱਚੋਂ ਕੀ ਲੈ ਕੇ ਜਾਵਾਂ ਮੈਂ? ਰੱਬਾ, ਡਰਾਈਵਰਾਂ ਦੀ ਵੀ ਕਾਹਦੀ ਜ਼ਿੰਦਗੀ ਹੈ ਯਾਰ। ਹੁਣ ਦੋ ਸੌ ਰੁਪਈਆ ਜਾ ਕੇ ਜੋਤ ਨੂੰ ਦੇਵਾਂ ਕਿ ਕੇਕ ਲੈ ਕੇ ਜਾਵਾਂ, ਕੀ ਕਰਾਂ ਮੈਂ? ਚੱਲ ਕੋਈ ਨਹੀਂ, ਦੇਖਦੇ ਆ ਫਿਰ ਜੋ ਬਣਦਾ।
ਅੱਜ ਨਾ ਮੇਰੇ ਪੁੱਤ ਦਾ ਜਨਮ ਦਿਨ ਆ ਹਨਾ, ਬਸ ਪਾਪਾ ਆਉਂਦੇ ਆ ਤੇ ਫਿਰ ਆਪਾਂ ਬਾਜ਼ਾਰ ਚੱਲਦੇ ਆ, ਠੀਕ ਹੈ? ਫਿਰ ਕੇਕ ਲੈ ਕੇ ਆਵਾਂਗੇ ਆਪਾਂ।
ਮੰਮੀ, ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਪਾਪਾ ਹੀ ਨਹੀਂ ਆਏ।
ਬਸ ਆਉਂਦੇ ਹੋਣੇ ਆ ਪੁੱਤ, ਅੱਜ ਗੇੜਾ ਲੈ ਕੇ ਗਏ ਆ ਨਾ ਉਹ, ਤਾਂ ਕਰਕੇ ਟਾਈਮ ਲੱਗ ਗਿਆ। ਲੈ ਉਹ ਆ ਹੀ ਗਏ ਆ ਪਾਪਾ ਤੇਰੇ। ਆ ਗਏ ਤੁਸੀਂ?
ਹੋਰ ਹਾਂ ਪੁੱਤ, ਕਿਵੇਂ ਆ?
ਪਾਣੀ ਪੀਓਗੇ?
ਨਾ ਯਾਰ, ਪਾਣੀ ਤਾਂ ਨਹੀਂ ਪੀਣਾ ਗਾ। ਯਾਰ ਜੋਤ,
ਹਾਂਜੀ, ਕੀ ਗੱਲ ਹੋ ਗਈ?
ਪੰਜ ਸੌ ਰੁਪਏ ਦਾ ਗੇੜਾ ਸੀਗਾ ਤੇ ਰਸਤੇ 'ਚ ਗੱਡੀ ਖਰਾਬ ਹੋ ਗਈ, ਤਿੰਨ ਸੌ ਰੁਪਈਆ ਉਹਦੇ ਤੇ ਲੱਗ ਗਿਆ। ਤੇ ਜਦੋਂ ਮੈਂ ਮਾਲਕਾਂ ਨੂੰ ਕਿਹਾ ਨਾ ਵੀ ਤਿੰਨ ਸੌ ਰੁਪਈਆ ਗੱਡੀ ਤੇ ਲੱਗ ਗਿਆ, ਉਹਨਾਂ ਨੇ ਮੇਰੀ ਗੱਲ ਹੀ ਨਹੀਂ ਸੁਣੀ ਤੇ ਆ ਮੈਨੂੰ ਨਾ ਤਿੰਨ ਸੌ ਰੁਪਈਆ ਵਿੱਚੋਂ ਕੱਟ ਕੇ ਤੇ ਆ ਦੋ ਸੌ ਰੁਪਈਆ ਮੈਨੂੰ ਦੇਤਾ।
ਹਾਂਜੀ।
ਕਹਿੰਦੇ ਵੀ ਗੱਡੀ ਤਾਂ ਖਰਾਬ ਹੋ ਹੀ ਨਹੀਂ ਸਕਦੀ, ਤੂੰ ਬਹਾਨਾ ਮਾਰਦਾ।
ਚਲੋ ਫਿਰ ਕੀ ਹੋ ਗਿਆ, ਆਪਾਂ ਨਹੀਂ ਕੇਕ ਲਿਆਉਂਦੇਗੇ। ਤੁਸੀਂ ਐਂ ਕਰੋ, ਮੇਰੇ ਪੁੱਤ ਵਾਸਤੇ ਨਾ ਕੋਈ ਹੋਰ ਵਧੀਆ ਜਿਹੀ ਚੀਜ਼ ਲਿਆਓ ਖਾਣ ਵਾਸਤੇ। ਅੱਜ ਮੈਂ ਨਾ ਇਹਨੂੰ ਦੁਖੀ ਨਹੀਂ ਕਰਨਾਗਾ, ਠੀਕ ਹੈ ਨਾ?
ਮੇਰਾ ਕਿਹੜਾ ਦਿਲ ਕਰਦਾ ਯਾਰ ਵੀ ਮੈਂ ਇਹਨੂੰ ਆਪਦੇ ਪੁੱਤ ਨੂੰ ਦੁਖੀ ਕਰਾਂ, ਪਰ ਹੁਣ ਦੋ ਸੌ ਰੁਪਈਏ ਦੇ ਵਿੱਚ ਮੈਂ ਕੀ ਲੈ ਕੇ ਆਉਂਗਾ ਤੇ ਕੀ ਨਾ ਲੈ ਕੇ ਆਉਂਗਾ।
ਹਾਂਜੀ। ਕੋਈ ਨਹੀਂ, ਤੁਸੀਂ ਜਿਹੜੀ ਚੀਜ਼ ਵੀ ਆਉਂਦੀ ਹੈਗੀ ਵਧੀਆ ਜਿਹੀ ਲੈ ਆਓ ਤੁਸੀਂ। ਜ਼ਰੂਰੀ ਥੋੜੀ ਆਪਾਂ ਕੇਕ ਹੀ ਕੱਟਣਾ, ਬਸ ਆਪਾਂ ਆਪਣੇ ਬੱਚੇ ਦੀ ਖੁਸ਼ੀ ਦੇਖਣੀ ਹੈ, ਠੀਕ ਹੈ ਨਾ?
ਚਲ ਮੈਂ ਲਿਆਉਣਾ ਫਿਰ ਕੁਛ ਨਾ ਕੁਛ ਜਾ ਕੇ।
ਹਾਂਜੀ, ਲੈ ਆਓ ਤੁਸੀਂ, ਅਸੀਂ ਬੈਠੇ ਹਾਂ ਫਿਰ।
ਠੀਕ, ਕੋਈ ਨਹੀਂ ਪੁੱਤ, ਆਉਣਾ ਮੈਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਇਹ ਵੀਰੇ ਆ ਲਓ ਦੋ ਸੌ ਰੁਪਈਆ, ਤੇ ਤੁਸੀਂ ਐਂ ਕਰੋ, ਮੈਨੂੰ ਨਾ ਇੱਕ ਟੌਫੀਆਂ ਦਾ ਪੈਕਟ ਦੇ ਦਿਓ ਤੇ ਇੱਕ ਬਿਸਕੁਟਾਂ ਦਾ ਪੈਕਟ ਦੇ ਦਿਓ।
ਹਾਂਜੀ। ਹਾਂਜੀ। ਹਾਂਜੀ।
ਤੇ ਹੋ ਦੋ
ਬਾਈ, ਦੋ ਸੌ ਰੁਪਈਆ ਜੀ, ਤੁਹਾਡੇ ਤੋਂ ਸੱਤ ਸੌ ਰੁਪਈਆ ਪਹਿਲਾਂ ਲੈਣਾ, ਦੋ ਸੌ ਪਿਛਲੇ ਚੋਂ ਆ ਗਿਆ ਜੀ ਤੇ ਤੁਹਾਡਾ ਪੰਜ ਸੌ ਰਹਿ ਗਿਆ ਹੁਣ ਜੀ।
ਚਲ ਵੀਰੇ ਯਾਰ ਕੋਈ ਨਹੀਂ, ਮੈਂ ਤੁਹਾਨੂੰ ਦੇ ਦੂੰਗਾ ਉਹ ਪੰਜ ਸੌ ਰੁਪਈਆ ਵੀ।
ਨਹੀਂ ਬਾਊ ਯਾਰ, ਅਸੀਂ ਉਧਾਰ ਬੰਦ ਕਰਤਾ ਜੀ। ਇਹਨਾਂ ਪਿਛਲੇ ਤੁਹਾਡੇ ਬਹੁਤ ਚਿਰ ਦੇ ਖੜੇ, ਅਸੀਂ ਵੀ ਨਗਦ ਲਿਆਉਣਾ ਹੁੰਦਾ ਸਮਾਨ, ਅਸੀਂ ਕਿਹੜਾ ਉਧਾਰ ਲਿਆਉਣਾ ਜੀ।
ਵੀਰੇ ਯਾਰ ਮੇਰੀ ਵੀ ਮਜਬੂਰੀ ਹੈ, ਮੇਰੇ ਅੱਜ ਨਾ ਬੇਟੇ ਦਾ ਜਨਮ ਦਿਨ ਹੈ।
ਨਹੀਂ ਜੀ, ਅਸੀਂ ਉਧਾਰ ਬੰਦ ਕਰਤਾ ਜੀ। ਤੁਹਾਡੇ ਕਿੰਨੇ ਚਿਰ ਦਾ ਸੱਤ ਸੌ ਰੁਪਈਆ ਖੜਾ ਜੀ, ਉਹ ਚੋਂ ਵੀ ਦੋ ਸੌ ਰੁਪਈਆ ਹੁਣ ਆਇਆ, ਪੰਜ ਸੌ ਪਤਾ ਨਹੀਂ ਕਦੋਂ ਆਉਣਾ, ਕਦੋਂ ਨਹੀਂ ਆਉਣਾ।
ਵੀਰੇ ਦੇਖ ਲਾ, ਮੈਂ ਤਾਂ ਜਦੋਂ ਦਾ ਹੀ ਇਸ ਮਹੱਲੇ ਦੇ ਵਿੱਚ ਕਿਰਾਏ ਤੇ ਆਇਆ ਨਾ, ਉਦੋਂ ਦਾ ਸਾਰਾ ਕਰਿਆਨੇ ਦਾ ਸਮਾਨ ਮੈਂ ਤੁਹਾਡੇ ਕੋਲੋਂ ਹੀ ਲੈ ਕੇ ਜਾਂਦਾ।
ਨਹੀਂ ਜੀ ਨਹੀਂ, ਅਸੀਂ ਹੋਰ ਉਧਾਰ ਨਹੀਂ ਕਰ ਸਕਦੇ ਜੀ। ਸਾਡਾ ਪਿਛਲਾ ਦੇ ਜੀ, ਫਿਰ ਆਪਾਂ ਗਾਂਹ ਸੋਚ ਲਾਂਗੇ ਵੀ ਦੇਣਾ ਨਹੀਂ ਦੇਣਾ ਜੀ। ਹਨਾ, ਬਹੁਤ ਚਿਰ ਦੇ ਪਏ ਖੜੇ ਤੁਹਾਡੇ ਪਹਿਲਾਂ ਹੀ ਜੀ।
ਚਲੋ ਫਿਰ ਵੀ ਜੇ ਦੇ ਦਿੰਦੇ ਤਾਂ ਤੁਹਾਡੀ ਬਹੁਤ ਮਿਹਰਬਾਨੀ ਹੁੰਦੀ ਬਾਈ ਯਾਰ।
ਨਹੀਂ ਜੀ,
ਚਲ ਠੀਕ ਹੈ ਬਾਈ, ਚੰਗਾ।
ਠੀਕ ਠੀਕ ਹੈ ਜੀ।
ਆ ਗਏ ਤੁਸੀਂ?
ਹਾਂ।
ਸਮਾਨ ਕਿੱਥੇ ਆ?
ਕਿਵੇਂ, ਸੋਨੂੰ ਸੌਂ ਗਿਆ?
ਹਾਂਜੀ, ਤੁਹਾਨੂੰ ਡੀਕਦਾ ਡੀਕਦਾ ਸੌਂ ਗਏ, ਪਾਪਾ ਆਉਂਦੇ ਆ।
ਜੋਤ, ਕਦੇ ਕਦੇ ਤਾਂ ਨਾ ਇੰਜ ਲੱਗਦਾ ਵੀ ਰੱਬ ਵੀ ਸਾਡਾ ਡਰਾਈਵਰਾਂ ਦਾ ਵੈਰੀ ਹੈ। ਕਰਿਆਨੇ ਵਾਲੇ ਕੋਲੇ ਗਿਆ ਸੀ,
ਅੱਛਾ।
ਉਹਨੂੰ ਮੈਂ ਦੋ ਸੌ ਰੁਪਈਆ ਪਹਿਲਾਂ ਦੇਤਾ ਤੇ ਮੈਂ ਕਿਹਾ ਵੀ ਮੈਨੂੰ ਆਹ ਸਮਾਨ ਪਾ ਦੇ, ਤੇ ਮੈਨੂੰ ਕਹਿੰਦਾ ਵੀ ਤੇਰੇ ਇੰਨੀ ਸੱਤ ਸੌ ਰੁਪਈਆ ਰਹਿੰਦਾ, ਤੇ ਉਹਦੇ ਚੋਂ ਕਹਿੰਦਾ ਮੈਂ ਦੋ ਸੌ ਰੱਖ ਲਿਆ, ਪੰਜ ਸੌ ਰਹਿ ਗਿਆ, ਉਹ ਦੇ ਜੀ ਆ ਕੇ।
ਹਾਂਜੀ।
ਤੇ ਕਹਿੰਦਾ ਬਈ ਜਦੋਂ ਤੁਹਾਡੇ ਕੋਲ ਸਮਾਨ ਸਾਡੇ ਕੋਲੋਂ ਲੈ ਜਾਂਦੇ ਨਾ ਤੁਸੀਂ, ਤੇ ਮੁੜ ਕੇ ਜਾ ਕੇ ਸਮਾਨ ਪਾਸੋਂ ਲੈਂਦੇ ਆ। ਹੁਣ ਦੋ
ਉਹਨੂੰ ਕਿਹਾ ਕੋਈ ਗੱਲ ਨਹੀਂ, ਦੇ ਜਾਂਗੇ ਅਸੀਂ ਪਿਛਲਾ ਜਿਹੜਾ ਤੇਰਾ ਰਹਿੰਦਾ ਬਕਾਇਆ, ਅਸੀਂ ਕਿਹੜਾ ਭੱਜਣ ਲੱਗੇ ਆ ਜਾਂ ਅਸੀਂ ਘਰ ਖਾਲੀ ਕਰਨ ਲੱਗੇ ਆ ਇੱਥੋਂ।
ਬਥੇਰਾ ਬਥੇਰਾ ਕੁਛ ਕਿਹਾ ਸੀ ਮੈਂ ਤਾਂ ਉਹਨੂੰ ਕਿਹਾ ਸੀ ਬਾਈ ਕੋਈ ਗੱਲ ਨਹੀਂ, ਅਗਾਂਹ ਨਰਾਤੇ ਆ ਜਾਣੇ ਆ ਤੇ ਸੀਜ਼ਨ ਚੱਲ ਪੈਣਾ ਵਿਆਹਾਂ ਦਾ, ਉਦੋਂ ਵਾਧੂ ਗੇੜੇ ਹੋਣਗੇ ਤੇ ਭਾਈ ਤੇਰੇ ਦੇ ਦੂੰਗਾ ਪੈਸੇ, ਅੱਗੇ ਕਿਹੜਾ ਆਪਾਂ ਕਦੇ ਤੇਰੇ ਪੈਸੇ ਰੱਖੇ ਆ, ਇੰਨੇ ਸਾਲਾਂ ਦਾ ਵਾਹ ਆਪਣਾ ਰਾਸ਼ਨ ਜਿਉਂ ਅਸੀਂ ਇੱਥੇ ਆਏ ਆ ਕਿਰਾਏ ਤੇ, ਉਦੋਂ ਦਾ ਰਾਸ਼ਨ ਤੇਰੇ ਕੋਲੇ ਲੈਨੇ ਆ।
ਹਾਂਜੀ।
ਪਰ ਹੁਣ ਮੈਂ ਕੀ ਕਰਾਂ, ਨਹੀਂ ਮੰਨਿਆ ਉਹ।
ਚਲੋ ਕੋਈ ਨਾ। ਸੋਨੂੰ ਨੇ ਉਹਨੂੰ ਜਿਹੜੇ ਮੈਂ ਪੈਸੇ ਦਿੰਦੀ ਸੀ ਨਾ ਖਰਚਣ ਨੂੰ, ਉਹ ਇਹ ਖਰਚਦਾ ਨਹੀਂ ਸੀਗਾ।
ਹਮ।
ਇਹਨੇ ਆਪਦੀ ਇੱਕ ਨਾ ਛੋਟੀ ਜਿਹੀ ਗੁੱਲਕ ਲਾਈ ਸੀ ਤੇ ਉਹਦੇ 'ਚ ਰੱਖ ਲੈਂਦਾ ਸੀ। ਤੁਹਾਨੂੰ ਮੈਂ ਉਹਦੇ 'ਚੋਂ ਦੇ ਦਿੰਨੀ ਆ ਕੱਢ ਕੇ, ਤਾਂ ਤੁਸੀਂ ਮੇਰੇ ਪੁੱਤ ਵਾਸਤੇ ਕੁਛ ਨਾ ਕੁਛ ਤਾਂ ਜ਼ਰੂਰ ਲੈ ਕੇ ਆਓ ਅੱਜ ਤੁਸੀਂ।
ਵਾਹ ਓਏ ਮੇਰੇ ਮਾਲਕਾ, ਇਹੋ ਜਿਹੇ ਦਿਨ ਵੀ ਸਾਨੂੰ ਵਿਖਾਉਣੇ ਸੀ। ਕੀ ਕਰਾਂ ਯਾਰ ਜੋਤ, ਮੈਂ ਹੁਣ ਜਵਾਕ ਦੇ ਪੈਸੇ ਲੈ ਕੇ ਇਹਦਾ ਜਨਮ ਦਿਨ ਮੈਂ ਮਨਾਉਂਗਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਡੀ ਡਰਾਈਵਰਾਂ ਦੀ ਰੱਬ ਇਹੋ ਜਿਹੀ ਜ਼ਿੰਦਗੀ ਕਿਉਂ ਲਿਖ ਦਿੰਦਾ।
ਤੁਸੀਂ ਮਨ ਨਾ ਖਰਾਬ ਕਰੋ।
ਚਲ ਮੈਂ ਐ ਕਰਦਾ, ਮੈਂ ਜਾਨਾ ਸਟੈਂਡ ਤੇ, ਉੱਥੋਂ ਦੇਖਦਾ ਸ਼ਾਇਦ ਕੋਈ ਗੇੜਾ ਮਿਲ ਜੇ। ਬਾਕੀ ਇਹਦੀ ਕਿਸਮਤ ਹੈ, ਉਹ ਵੀ ਇਹਦੇ ਨਾਲ ਹੈ।
ਪਹਿਲਾਂ ਏਦਾਂ ਕਰੋ, ਤੁਸੀਂ ਨਾ ਕੱਪੜੇ ਬਦਲ ਲਓ, ਕੱਲ ਦੇ ਇੱਕੋ ਸੂਟ ਹੀ ਪਾਈ ਫਿਰਦੇ ਹੋ।
ਚਲ ਮੈਂ ਬਦਲ ਦਿੰਦਾ ਕੱਪੜੇ, ਬਦਲ ਕੇ।
ਹਾਂਜੀ, ਮੈਂ ਤੁਹਾਨੂੰ ਕੱਪੜੇ ਕੱਢ ਕੇ ਦਿੰਨੀ ਆ ਤੁਹਾਨੂੰ।
ਕੋਈ ਨਹੀਂ, ਤੂੰ ਬੈਠ ਜਾ, ਮੈਂ ਲੈ ਲੈਣਾ ਕੱਪੜੇ।
ਚੰਗਾ ਫਿਰ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜਸਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬ- ਵਧੀਆ ਜੀ।
ਕਿਰਾਇਆ ਸੀਗਾ ਆਪਣੇ ਆ ਮਹੀਨੇ ਦਾ ਮਕਾਨ ਦਾ ਜੀ।
ਹਾਂ ਬਈ ਯਾਰ, ਦੋ ਚਾਰ ਦਿਨ ਤੁਸੀਂ ਹੋਰ ਵੇਟ ਕਰ ਲਓ ਤੇ ਮੈਂ ਦੇ ਦੂੰਗਾ।
ਪਹਿਲਾਂ ਵੀ ਆਪਣਾ ਲੇਟ ਸੀਗਾ ਦੋ ਤਿੰਨ ਦਿਨ, ਹੁਣ ਵੀ ਲੇਟ ਹੈ ਜੀ। ਮੈਂ ਤਾਂ ਬ- ਬੜੀ ਮੁਸ਼ਕਿਲ ਨਾਲ ਘਰਦਿਆਂ ਨੂੰ ਸਮਝਾਇਆ।
ਚਲੋ ਕੋਈ ਨਹੀਂ ਬਾਈ, ਬਸ ਦੋ ਚਾਰ ਦਿਨ ਹੀ ਆ ਵੀਰ ਯਾਰ।
ਵੀਰ ਜਸਵੀਰ ਵੀਰ, ਆਪਣੀ ਹੈਗੀ ਯਾਰੀ ਦੋਸਤੀ।
ਹਾਂਜੀ।
ਮੈਂ ਤੈਨੂੰ ਯਾਰੀ ਦੋਸਤੀ ਦੇ ਨਾਤੇ ਮੈਂ ਤੈਨੂੰ ਮਕਾਨ ਕਿਰਾਏ ਤੇ ਦਿੱਤਾ। ਆਪਣੀ ਯਾਰੀ ਦੋਸਤੀ ਏਦਾਂ ਹੀ ਬਣੀ ਰਹੇ, ਵਧੀਆ ਗੱਲ ਹੈ ਜੀ। ਮੈਂ ਬਹੁਤ ਮੁਸ਼ਕਿਲ ਨਾਲ ਪਹਿਲਾਂ ਵੀ ਆਪਦੇ ਘਰਦਿਆਂ ਨੂੰ ਸਮਝਾਇਆ ਵੀ ਕਿਰਾਇਆ ਲੇਟ ਸੀ, ਪਰ ਤੁਸੀਂ ਇਸ ਮਹੀਨੇ ਮਾੜਾ ਜਿਹਾ ਹਫ਼ਤੇ ਚਾਰ ਦਿਨਾਂ ਦੇ ਵਿੱਚ ਵਿੱਚ ਮੈਨੂੰ ਕਿਰਾਇਆ ਕਰ ਦਿਓ। ਆਪਣੀ ਯਾਰੀ ਦੋਸਤੀ ਏਦਾਂ ਹੀ ਬਣੀ ਰਹੇ ਚਲੋ।
ਬਿ- ਬਿਲਕੁਲ ਬਾਈ ਜੀ, ਤੁਸੀਂ ਬੇਫਿਕਰ ਹੋ ਜਾਓ, ਮੈਂ ਦੋ ਚਾਰ ਦਿਨਾਂ ਦੇ ਵਿੱਚ ਹੀ ਤੁਹਾਡਾ ਕਿਰਾਇਆ ਤੁਹਾਨੂੰ ਦੇ ਦੂੰਗਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਕੋਈ ਗੱਲ ਨਹੀਂ। ਚੰਗਾ ਯਾਰ ਜੋਤ, ਮੈਂ ਚੱਲਦਾ ਸਟੈਂਡ ਤੇ। ਤੇ ਇੱਕ ਨਾ ਹੋਰ ਨਾਲ ਦਾ ਡਰਾਈਵਰ ਸੀ, ਉਹਨੇ ਗੱਲ ਕੀਤੀ ਸੀ ਵੀ ਕਿਸੇ ਇੱਕ ਫੈਕਟਰੀ ਵਾਲਿਆਂ ਕੋਲੇ ਉਹਨਾਂ ਦੀ ਆਪਦੀ ਪਰਸਨਲ ਗੱਡੀ ਹੈ ਤੇ ਉਹਨਾਂ ਨੂੰ ਡਰਾਈਵਰ ਦੀ ਲੋੜ ਹੈ, ਤੇ ਮੈਂ ਉਹਨਾਂ ਨਾਲ ਗੱਲ ਕਰਦਾ, ਹੋ ਸਕਦਾ ਉੱਥੋਂ ਕੁਝ ਆਪਾਂ ਨੂੰ ਐਡਵਾਂਸ ਮਿਲ ਜੇ।
ਹਾਂਜੀ। ਸਵੇਰੇ ਦੋਧੀ ਵੀ ਆਇਆ ਸੀਗਾ।
ਹਾਂ ਕੋਈ ਨਹੀਂ ਜੇ,
ਉਹ ਵੀ ਬੋਲ ਕੇ ਗਿਆ ਏ, ਕਹਿੰਦਾ ਚਾਰ ਹਜ਼ਾਰ ਰੁਪਇਆ ਬਿੱਲ ਬਣ ਗਿਆ। ਉਹਨੂੰ ਤਾਂ ਮੈਂ ਕਿਵੇਂ ਨਾ ਕਿਵੇਂ ਕਰਕੇ ਰੋਕ ਲਿਆ ਵੀ ਵੀਰ ਜੀ ਕੋਈ ਗੱਲ ਨਹੀਂ, ਤੁਹਾਨੂੰ ਦੇ ਜਾਂਗੇ, ਪਰ ਇਹਨਾਂ ਦਾ ਹੱਲ ਤਾਂ ਆਪਾਂ ਨੂੰ ਕਰਨਾ ਹੀ ਪੈਣਾ ਨਾ।
ਬਸ ਮੈਂ ਦੇਖਦਾ ਜੇ ਉਧਰੋਂ ਮੈਨੂੰ ਮਿਲ ਗਿਆ ਨਾ ਥੋੜਾ ਬਹੁਤ ਐਡਵਾਂਸ, ਉਹਨਾਂ ਕੋਲੋਂ ਲੈ ਲੂੰਗਾ, ਤੇ ਹੋ ਸਕਦਾ ਕਹਿੰਦੇ ਸੀ ਵੀ ਤਨਖਾਹ ਵਧੀਆ ਦੇ ਦੇਣਗੇ, ਤੇ ਫਿਰ ਪੱਕਾ ਹੀ ਉਹਨਾਂ ਦੇ ਨਾਲ ਹੀ ਲੱਗ ਜੂੰਗਾ।
ਹਾਂਜੀ। ਹਾਂਜੀ।
ਹਾਂ ਕੋਈ ਨਹੀਂ, ਬੇਫਿਕਰ ਹੋ ਜਾ, ਮੈਂ ਜਾਣਾ।
ਜਲਦੀ ਆ ਜਿਓ ਜੀ, ਮੁੜ ਕੇ ਨੀ ਫੇਰ ਮੇਰੀ ਜਾਨ ਖਾਣੀ ਆ ਵੀ ਪਾਪਾ ਕਿੱਥੇ ਆਏ ਕਿਉਂ ਨਹੀਂ ਗਏ।
ਨਹੀਂ ਉਹ ਤੇਰੀ ਗੱਲ ਠੀਕ ਹੈ, ਚੱਲ ਕੋਈ ਨਹੀਂ, ਫਿਰ ਮੈਂ ਚੱਲਦਾ, ਆ ਜਾਨਾ ਮੈਂ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਓਕੇ
ਹਾਂ ਯਾਰ।
ਐਵੇਂ ਪਾਈ ਜਾਂਦੇ ਆ।
ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ ਜੀ, ਵਧੀਆ ਵਧੀਆ।
ਹੋਰ ਠੀਕ ਠਾਕ ਹੋ?
ਹਾਂਜੀ।
ਤੇ ਬਾਈ ਯਾਰ ਕੋਈ ਗੇੜਾ ਗੂੜਾ ਹੋਵੇ ਤਾਂ ਮਾੜਾ ਜਿਹਾ ਦੱਸ ਦਿਓ ਯਾਰ।
ਬਈ ਯਾਰ ਅਸੀਂ ਤਾਂ ਵਿਹਲੇ ਆ ਯਾਰ, ਸਾਡੇ ਕੋਲ ਤਾਂ ਆਪ ਜਿਹੜਾ ਕੂੜਾ, ਅਸੀਂ ਤਾਂ ਤਾਂ ਪੰਜ ਦਸ ਦਿਨ ਹੋ ਗਏ ਅੱਜ ਗੇੜਾ ਹੀ ਨੀ ਲਾਇਆ ਅਸੀਂ ਤਾਂ ਆਪ ਤਾਂ ਵਿਹਲੇ ਆ।
ਵਿਹਲੇ ਖੜੇ। ਬਾਕੀ
ਬਾਕੀ ਕਈ ਵਾਰੀ ਇਉਂ ਹੁੰਦਾ ਨਾ, ਕੋਈ ਯਾਰ ਪ੍ਰਾਈਵੇਟ ਗੱਡੀ ਵਾਲੇ ਨੂੰ ਕਿਸੇ ਨੂੰ ਡਰਾਈਵਰ ਦੀ ਲੋੜ ਹੁੰਦੀ ਹੈ।
ਕੋਈ ਨਹੀਂ, ਕੋਈ ਨਹੀਂ ਬਾਈ, ਤੁਹਾਡਾ ਨੰਬਰ ਹੈਗਾ, ਦੇ ਦਿਆਂਗੇ ਤੁਹਾਡਾ। ਮਤਲਬ ਕੋਈ ਪ੍ਰਾਈਵੇਟ ਆ ਜਾਂਦਾ ਸਾਡੇ ਕੋਲ ਗੇੜਾ।
ਹਾਂਜੀ ਹਾਂਜੀ।
ਹਾਂ, ਕੋਈ ਨਹੀਂ, ਜ਼ਰੂਰ ਬਾਈ ਤੁਹਾਡਾ ਨੰਬਰ ਦੇ ਦਿਆਂਗੇ।
ਆਹੋ, ਆਇਆ ਕਰੋ ਤਾਂ ਦੇ ਦਾਂਗੇ, ਕੋਈ ਗੱਲ ਨੀ।
ਚੱਲ ਠੀਕ ਹੈ ਬਾਈ ਯਾਰ, ਰੱਖਿਓ ਖਿਆਲ ਹੈ,
ਹਾਂ,
ਠੀਕ ਹੈ ਜੀ,
ਮਿਹਰਬਾਨੀ।
ਠੀਕ ਆ ਬਈ।
ਓਕੇ ਜੀ।
ਉਹ ਕੰਮ ਤਾਂ ਅੱਗੇ ਹੈ ਨਹੀਂ ਯਾਰ ਆਪਣੇ ਕੋਲੇ ਹੈ, ਤੇ ਆ ਬਈ ਹੋਰ ਹੀ ਆਪਣੇ ਕੋਲੇ ਅੱਗੇ ਆ ਗਿਆ ਨਾ ਕੰਮ ਕੰਮ ਹੈ।
ਹਾਂ, ਸਰਾਧ ਉੱਤੋਂ ਸਰਾਧ ਚੱਲੀ ਜਾਂਦੇ, ਕੰਮ ਕਿੱਥੇ ਆ?
ਹਾਂ,
ਕੰਮ ਦਾ ਮੰਦਾ ਹੈਗਾ, ਡਰਾਈਵਰਾਂ ਦਾ ਮੰਦਾ ਹਾਲ ਆ ਯਾਰ।
ਕੰਮ ਤਾਂ ਮੰਦੇ ਹੈਗੇ ਆ, ਉੱਤੋਂ ਹੋਰ ਆ ਜਾਂਦੇ ਆ।
ਉਹੀ ਤਾਂ ਗੱਲ ਆ।
ਹਾਂ।
ਹੁਣ ਬਾਈ ਦਾ ਚੱਲ ਨੰਬਰ ਹੈਗਾ ਬਾਈ ਦਾ, ਜੇ ਕੋਈ ਆ ਗਿਆ ਪ੍ਰਾਈਵੇਟ ਲਵਾ ਦਿਆਂਗੇ ਬਾਈ ਨੂੰ ਗੇੜਾ।
ਹਾਂ ਹਾਂ, ਲਵਾ ਲਾਂਗੇ।
ਉਹ ਕਿਵੇਂ ਬਾਈ?
ਠੀਕ ਹੈ ਬਾਈ ਜੀ।
ਬਾਈ ਯਾਰ ਕੋਈ ਡਰਾਈਵਰ ਦੇ ਯਾਰ, ਤੇ ਲੁਧਿਆਣੇ ਜਾਣਾ ਸੀ ਯਾਰ ਫੈਮਿਲੀ ਨੇ।
ਇੱਕ ਮਿੰਟ ਬਾਈ। ਬਾਈ ਜੀ ਵੀਰ।
ਗੱਲ ਕਰੋ ਬਾਈ ਨਾਲ।
ਹਾਂਜੀ ਬਾਈ।
ਬਈ ਲੁਧਿਆਣੇ ਜਾਣਾ ਯਾਰ, ਤਾਂ ਆਉਣ ਜਾਣੀ ਕਰਨਾ।
ਚੱਲ ਵੜਾਂਗੇ ਜੀ।
ਤੇ ਖਰਚਾ ਪਾਣੀ ਦੱਸ ਦੇ ਬਈ।
ਜਿੰਨੇ ਮਰਜ਼ੀ ਦੇ ਦਿਓ ਜੀ।
ਉਹ ਗੱਲ ਖੋਲ ਲਾ ਬਾਈ, ਮੁੜ ਕੇ ਬਾਅਦ ਚ ਰੌਲਾ ਨਹੀਂ ਪੈਂਦਾ ਹੁੰਦਾਗਾ।
ਬਈ ਯਾਰ, ਮੈਂ ਕਦੇ ਕਿਸੇ ਨਾਲ ਰੌਲਾ ਪਾਇਆ ਹੀ ਨਹੀਂਗਾ।
ਚੱਲ ਜੇ ਤੂੰ ਆਹ ਗੱਲ ਕਹਿੰਦਾ ਫਿਰ ਤੈਨੂੰ ਘੱਟ ਵੀ ਨਹੀਂ ਦਿੰਦੇਗੇ। ਤੇ ਚੱਲ ਆ ਮਗਰ ਬਹਿ ਜਾ, ਆ ਚਲੀਏ।
ਚੱਲ ਬਾਈ।
ਚਲ ਚਲੋ ਜੀ, ਚਲ।
ਬਹਿ ਜਾ ਬਹਿ ਜਾ, ਮੁੜ ਆਵਾਂਗੇ ਸ਼ਾਮ ਨੂੰ ਬਸ ਆਪਾਂ। ਚੰਗਾ ਬਾਈ, ਮਿਹਰਬਾਨੀ, ਧੰਨਵਾਦ।
ਓਕੇ ਓਕੇ ਬਾਈ।
ਚੰਗਾ ਭਰਾ। ਲੈ ਵੀ ਕਾਕਾ, ਤੇਰੀ ਡਰਾਈਵਰੀ ਬਹੁਤ ਵਧੀਆ ਸੀ, ਬਹੁਤ ਵਧੀਆ ਢੰਗ ਨਾਲ ਤੂੰ ਗੱਡੀ ਚਲਾਉਣਾ ਹੈ। ਤੇ ਪਹਿਲਾਂ ਤਾਂ ਤੂੰ ਆਪਦੀ ਦਿਹਾੜੀ ਫੜ, ਕਹਿੰਦੇ ਨੇ ਪਸੀਨਾ ਸੁੱਕਣ ਤੋਂ ਪਹਿਲਾਂ ਅਗਲੇ ਦੀ ਮਿਹਨਤ ਮਿਲ ਜੇ ਨਾ। ਆਹ ਫੜ ਪੰਜ ਸੌ ਰੁਪਏ ਤੇਰੀ ਦਿਹਾੜੀ ਤੇ ਆਹ ਸੌ ਰੁਪਏ ਫੜ ਤੇਰਾ ਇਨਾਮ, ਠੀਕ ਹੈ?
ਠੀਕ ਹੈ ਜੀ,
ਖੁਸ਼ ਹੈ?
ਸ਼ੁਕਰੀਆ ਜੀ। ਹਾਂਜੀ।
ਤੇ ਗੱਡੀ ਲਾ ਦੇ ਸਾਈਡ ਤੇ, ਠੀਕ ਹੈ? ਤੇ ਅਸੀਂ ਚੱਲਦੇ, ਗੱਡੀ ਸਾਈਡ ਨਾਲ, ਚਾਬੀ ਫੜਾਈ ਮੈਨੂੰ, ਚੰਗਾ?
ਠੀਕ ਹੈ ਜੀ, ਠੀਕ ਹੈ ਜੀ, ਓਕੇ।
ਠੀਕ ਹੈ, ਠੀਕ ਹੈ।
ਲੈ ਵੀ ਲਈ ਆ ਕੀ, ਮੈਨੂੰ ਲੱਗਦਾ ਉਹਨਾਂ ਦਾ ਬਟੂਆ ਤਾਂ ਇੱਥੇ ਹੀ ਰਹਿ ਗਿਆ। ਵਾਹ ਮੇਰੇ ਮਾਲਕਾ, ਬਣ ਗਈ ਗੱਲ। ਲੱਗਦਾ ਪੈਸੇ ਵੀ ਵਾਹਵਾ ਵਿੱਚ। ਹੁਣ ਮਨਾਉਣੇ ਮੁੰਡੇ ਦਾ ਜਨਮ ਦਿਨ। ਪਰ ਨਹੀਂ ਜਸਵੀਰ ਸਿਆਂ, ਜੇ ਤੂੰ ਅੱਜ ਇਹ ਬਟੂਆ ਰੱਖ ਲਿਆ ਨਾ, ਤੇ ਸਾਰੇ ਡਰਾਈਵਰ ਭਾਈਚਾਰਾਂ ਦੀ ਬੇਇੱਜ਼ਤੀ ਦਾ ਕੰਮ ਹੈ। ਤੈਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਜਿਹੜੇ ਸਹੀ ਡਰਾਈਵਰ ਹੁੰਦੇ ਆ ਨਾ, ਉਹ ਕਦੇ ਇਦਾਂ ਨਹੀਂ ਕਰਦੇ। ਬਟੂਆ ਦੇ ਆਉਂਦੇ। ਪਰ ਨਹੀਂ ਯਾਰ, ਮੈਨੂੰ ਪੈਸੇ ਦੀ ਬਹੁਤ ਲੋੜ ਹੈ ਤੇ ਇਹ ਤਾਂ ਮੈਨੂੰ ਕੁਦਰਤੀ ਮਿਲੇ ਆ ਪੈਸੇ। ਮੈਂ ਕਿਸੇ ਕੋਲ ਧੋਖਾ ਨਹੀਂ ਕੀਤਾ, ਕਿਸੇ ਕੋਲੋਂ ਖੋਏ ਨਹੀਂ, ਇਹ ਤਾਂ ਮੈਨੂੰ ਲੱਭੇ ਹੈ। ਪਰ ਨਹੀਂ ਜਸਵੀਰ ਸਿਆਂ, ਬੰਦੇ ਦਾ ਜ਼ਮੀਰ ਵੀ ਤਾਂ ਕੋਈ ਚੀਜ਼ ਹੁੰਦੀ ਹੈ। ਜਿਹੜੇ ਸਹੀ ਡਰਾਈਵਰ ਹੈ ਨਾ, ਉਹ ਕਦੇ ਇਦਾਂ ਨਹੀਂ ਕਰਦੇ। ਨਹੀਂ, ਮੈਂ ਜਾ ਕੇ ਉਹਨਾਂ ਨੂੰ ਨਾ, ਨਾਲੇ ਤਾਂ ਚਾਬੀ ਦੇ ਆਉਣਾ ਤੇ ਨਾਲੇ ਆ ਪਰਸ ਉਹਨਾਂ ਨੂੰ ਦੇ ਕੇ ਆਉਣਾ। ਚੱਲ, ਇਦਾਂ ਨਹੀਂ ਕਰਨਾ ਚਾਹੀਦਾ।
ਬਾਈ ਜੀ,
ਓਏ ਆ ਜਾ, ਆ ਜਾ ਕਾਕਾ, ਨੰਗੇ ਅੱਗੇ ਆ ਜਾ।
ਬਾਈ ਜੀ।
ਆ ਜਾ ਵੀ ਆ ਜਾ। ਲਾਇਆ ਗੱਡੀ ਸਾਈਡ ਤੇ?
ਹਾਂਜੀ ਹਾਂਜੀ ਬਾਈ ਜੀ। ਤੇ ਆ ਲਓ ਜੀ ਚਾਬੀ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਬਾਈ ਜੀ, ਇੱਕ ਆ ਤੁਹਾਡੀ ਅਮਾਨਤ, ਇਹ ਗੱਡੀ ਦੇ ਵਿੱਚ ਤੁਹਾਡੇ ਕੋਲੋਂ ਡਿੱਗ ਪਈ ਸੀਗੀ।
ਇਹ ਤਾਂ ਯਾਰ ਪਰਸ ਮੇਰਾ ਹੈ।
ਹਾਂਜੀ।
ਵਾਹ ਯਾਰ, ਕੀ ਬਾਤ ਹੈ, ਇੰਨੀ ਇਮਾਨਦਾਰੀ। ਐਵੇਂ ਲੋਕੀ ਡਰਾਈਵਰਾਂ ਨੂੰ ਬਦਨਾਮ ਕਰਦੇ ਰਹਿੰਦੇ ਯਾਰ। ਇਹ ਤੂੰ ਬਹੁਤ ਵੱਡਾ ਸਬੂਤ ਦਿੱਤਾ ਹੈ ਤੇ ਬੜੇ ਡਰਾਈਵਰਾਂ ਦੀ ਲਾਜ ਰੱਖੀ ਹੈ, ਨਹੀਂ ਤਾਂ ਯਾਰ ਤੇਰਾ ਦਿਲ ਬੇਈਮਾਨ ਵੀ ਹੋ ਸਕਦਾ ਸੀ। ਤੈਨੂੰ ਪਤਾ ਇਹਦੇ ਵਿੱਚ ਕਿੰਨੇ ਪੈਸੇ ਆ?
ਨਹੀਂ ਜੀ, ਮੈਂ ਨਹੀਂ ਚੈੱਕ ਕੀਤੀ ਇਹਦੇ ਵਿੱਚ।
ਇਹਦੇ ਵਿੱਚ ਵੀਹ ਹਜ਼ਾਰ ਰੁਪਈਆ ਹੈ ਤੇ ਤੂੰ ਵੀਹ ਹਜ਼ਾਰ ਤੇ ਵੀ ਬੇਈਮਾਨ ਨਹੀਂ ਹੋਇਆ ਯਾਰ। ਬਹੁਤ ਮੈਨੂੰ ਵਧੀਆ ਗੱਲ ਤੇਰੀ ਲੱਗੀ। ਤੇ ਮੈਂ ਯਾਰ ਤੈਨੂੰ ਇਨਾਮ ਤਾਂ ਪਹਿਲਾਂ ਵੀ ਦਿੱਤਾ, ਪਰ ਇਨਾਮ ਤੈਨੂੰ ਮੈਂ ਹੁਣ ਵੀ ਦੇਣਾ।
ਵੈਸੇ ਵੈਸੇ ਬਾਈ ਜੀ, ਤੁਹਾਨੂੰ ਇੱਕ ਗੱਲ ਆਖਾਂ?
ਹਾਂ ਦੱਸੋ।
ਮੈਨੂੰ ਨਾ ਪੈਸੇ ਦੀ ਲੋੜ ਵੀ ਬਹੁਤ ਸੀ, ਪਰ ਫਿਰ ਵੀ ਮੇਰੇ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ। ਅੱਜ ਨਾ ਮੇਰੇ ਬੇਟੇ ਦਾ ਜਨਮ ਦਿਨ ਹੈ।
ਵਾਹ।
ਮੈਂ ਤਾਂ ਹੀ ਤੁਹਾਨੂੰ ਕਿਹਾ ਸੀ ਵੀ ਜਿੰਨੇ ਮਰਜ਼ੀ ਪੈਸੇ ਦੇ ਦਿਓ ਜੀ, ਮੈਂ ਗੇੜਾ ਲਾਇਆ।
ਯਾਰ ਬੜੀ ਖੁਸ਼ੀ ਦੀ ਗੱਲ ਹੈ, ਤੇਰੇ ਬੇਟੇ ਦਾ ਜਨਮ ਦਿਨ ਹੈ। ਐਂ ਕਰ ਫਿਰ, ਪਹਿਲਾਂ ਤਾਂ ਤੂੰ ਆ ਪੈਸੇ ਫੜ, ਇਹ ਕੋਈ ਚੱਕਰ ਨਹੀਂ। ਤੇ ਜਨਮ ਦਿਨ ਅੱਜ ਹੀ ਹੈ?
ਹਾਂਜੀ, ਅੱਜ ਹੈ ਜੀ।
ਆ ਲੈ ਹੁਣ ਗਿਣਦੇ ਗੁੰਨੇ ਦਾ ਕਾਹਦੇ ਤੂੰ ਭਰਾਵਾ ਮੋੜ ਤੇ, ਤੇਰੀ ਇਹੀ ਬੜੀ ਮਿਹਰਬਾਨੀ। ਤੇ ਤੇਰੇ ਬੇਟੇ ਦਾ ਜਨਮ ਦਿਨ ਵੀ ਅੱਜ ਰਲ ਮਿਲ ਕੇ ਮਨਾਵਾਂਗੇ। ਅੱਜ ਇੰਨੀਆਂ ਖੁਸ਼ੀਆਂ ਤੈਨੂੰ ਦੇਵਾਂਗੇ।
ਠੀਕ ਹੈ ਜੀ।
ਇਹ ਤੇਰੀ ਇਮਾਨਦਾਰੀ ਦਾ ਸਬੂਤ ਹੈ ਜਿਹੜੀ ਤੂੰ ਅੱਜ ਇਮਾਨਦਾਰੀ ਤੇ ਸਾਰਾ ਡਰਾਈਵਰ ਮਹਿਕਮੇ ਦੀ ਤੂੰ ਲਾਜ ਰੱਖੀ ਹੈ। ਲੋਕੀ ਐਵੇਂ ਮਾੜਾ ਕਹਿੰਦੇ ਰਹਿੰਦੇ ਡਰਾਈਵਰ ਮਾੜੇ ਹੈ। ਨਹੀਂ ਯਾਰ, ਡਰਾਈਵਰ ਚੰਗੇ ਹੈ। ਤੂੰ ਸਾਡੀ ਫੈਮਿਲੀ ਨੂੰ ਲਗਿਆ ਯਾਰ, ਲੈ ਕੇ ਗਿਆ, ਛੱਡ ਕੇ ਆਇਆ ਸਾਰੀ ਜ਼ਿੰਮੇਵਾਰੀ ਨਾਲ।
ਹਾਂਜੀ। ਮੇਰਾ ਫਰਜ਼ ਸੀਗਾ ਜੀ ਉਹ, ਮੈਂ ਤਾਂ ਆਪਦਾ ਫਰਜ਼ ਨਿਭਾਇਆ।
ਨਹੀਂ ਨਹੀਂ, ਉਹ ਤਾਂ ਭਾਵੇਂ ਤੇਰਾ ਫਰਜ਼ ਸੀ, ਭਾਵੇਂ ਅਸੀਂ ਪੈਸੇ ਵੀ ਦਿੱਤੇ ਆ, ਪਰ ਯਾਰ ਡਰਾਈਵਰਾਂ ਦੀ ਬੜੀ ਜ਼ਿੰਮੇਵਾਰੀ ਹੁੰਦੀ। ਤੂੰ ਜ਼ਿੰਮੇਵਾਰੀ ਵੀ ਨਿਭਾਈ ਤੇ ਸਭ ਤੋਂ ਵੱਡੀ ਆਹ ਜ਼ਿੰਮੇਵਾਰੀ, ਬਹੁਤ ਸਵਾਰੀਆਂ ਦੇ ਵਿੱਚ ਸਮਾਨ ਰਹਿ ਜਾਂਦਾ ਹੈ, ਪਰ ਡਰਾਈਵਰ ਕਦੇ ਨਹੀਂ ਰੱਖਦੇ ਯਾਰ। ਮੈਨੂੰ ਅੱਜ ਪਤਾ ਲੱਗ ਗਿਆ, ਇਹਦੇ 'ਚ ਕੋਈ ਸ਼ੱਕ ਨਹੀਂ।
ਬਿਲਕੁਲ।
ਚੱਲ ਤੂੰ ਚੱਲ, ਤੇਰਾ ਘਰ ਉੱਥੇ ਹੀ ਨਾ ਪ- ਪਹਿਲਾਂ ਸੀ ਇੱਥੇ ਪੁਰਾਣਾ ਕਿਰਾਏ ਤੇ ਰਹਿੰਦਾ ਹਨਾ ਉੱਥੇ?
ਠੀਕ ਹੈ। ਹਾਂਜੀ ਹਾਂਜੀ, ਉੱਥੇ ਜੀ। ਹਾਂਜੀ ਹਾਂਜੀ, ਮੈਂ ਕਿਰਾਏ ਤੇ ਰਹਿੰਦਾ ਜੀ।
ਚੱਲ ਆਉਣੇ ਆ ਅਸੀਂ ਪਰਿਵਾਰ ਸਮੇਤ ਤੇ ਮਨਾਉਣੇ ਆਪਾਂ ਜਨਮ ਦਿਨ ਰਲ ਮਿਲ ਕੇ, ਠੀਕ ਹੈ?
ਜੀ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਬਸ ਕੋਈ ਨਹੀਂ, ਕੋਈ ਬਸ ਕੋਈ ਨਹੀਂ, ਕੋਈ ਨਹੀਂ, ਠੀਕ ਹੈ, ਕੋਈ ਨਹੀਂ, ਆ ਗਏ ਅਸੀਂ ਵੀ ਆ ਗਏ।
ਹਾਂਜੀ।
ਤੇ ਤੂੰ ਕਰ ਤਿਆਰੀਆਂ, ਅੱਜ ਮਨਾਉਣੇ ਜਸ਼ਨ।
ਮੰਮਾ, ਪਾਪਾ ਤਾਂ ਹਾਲੇ ਤੱਕ ਆਏ ਨਹੀਂ, ਮੇਰਾ ਬਰਥਡੇ ਨਹੀਂ ਮਨਾਉਣਾ?
ਨਹੀਂ ਪੁੱਤ, ਬਰਥਡੇ ਕਿਉਂ ਨਹੀਂ ਮਨਾਉਣਾ, ਆਪਾਂ ਮਨਾਵਾਂਗੇ। ਬਸ ਪਾਪਾ ਜੀ ਆਉਂਦੇ ਹੀ ਹੋਣੇ ਆ ਤੇਰੇ। ਮੈਂ ਵੀ ਉਹਨਾਂ ਨੂੰ ਹੀ ਦੇਖੀ ਜਾਂਦੀ ਆ, ਕਾਫੀ ਟਾਈਮ ਹੋ ਗਿਆ, ਕਹਿ ਕੇ ਤਾਂ ਗਏ ਸੀਗੇ। ਲੈ ਉਹ ਆ ਹੀ ਗਏ ਆ ਤੇਰੇ ਪਾਪਾ ਜੀ। ਦੇਖਿਆ, ਮੈਂ ਕਿਹਾ ਸੀ ਨਾ ਬਰਥਡੇ ਮਨਾਵਾਂਗੇ। ਆ ਗਏ ਤੁਸੀਂ?
ਹਾਂ।
ਹਾਂਜੀ, ਪਾਣੀ ਪੀਓਗੇ?
ਨਾ ਬਸ।
ਹਾਂਜੀ, ਤੇ ਆਹ ਸਮਾਨ ਤੁਸੀਂ ਤਾਂ ਕਹਿੰਦੇ ਸੀ ਮੈਂ ਇੱਥੇ ਚੱਲਿਆ ਸਟੈਂਡ ਤੇ,
ਜੋਤ, ਮੈਂ ਤੈਨੂੰ ਇੱਕ ਗੱਲ ਕਹੀ ਸੀ ਨਾ ਵੀ ਇਹਦੀ ਕਿਸਮਤ ਵੀ ਤਾਂ ਇਹਦੇ ਨਾਲ ਹੈ।
ਹਾਂਜੀ। ਹਾਂਜੀ। ਬਿਲਕੁਲ।
ਜਦੋਂ ਮੈਂ ਸਟੈਂਡ ਤੇ ਗਿਆ ਨਾ ਤੇ ਮੈਨੂੰ ਕੋਈ ਗੇੜਾ ਨਹੀਂ ਮਿਲਿਆ ਗਾ।
ਹਾਂਜੀ। ਅੱਛਾ।
ਜਦੋਂ ਕੋਈ ਗੇੜਾ ਨਹੀਂ ਮਿਲਿਆ ਨਾ, ਉਹ ਮੈਨੂੰ ਕਹਿੰਦੇ ਬਾਈ ਸਰਾਧ ਚੱਲੀ ਜਾਂਦੇ ਆ, ਤੈਨੂੰ ਗੇੜਾ ਕਿੱਥੋਂ ਲਵਾ ਦਈਏ? ਤੇ ਮੈਂ ਜਦੋਂ ਉਦਾਸ ਜਿਹਾ ਹੋ ਕੇ ਆਉਣ ਲੱਗਿਆ ਨਾ, ਤੇ ਇੱਕ ਬਾਈ ਜੀ ਆਏ।
ਹਾਂਜੀ।
ਉਹ ਬਾਈ ਜੀ ਮੈਨੂੰ ਆ ਕੇ ਕਹਿੰਦੇ, ਯਾਰ ਕਹਿੰਦੇ ਡਰਾਈਵਰ ਦੀ ਲੋੜ ਹੈ, ਤੇ ਕਹਿੰਦੇ ਬਾਈ ਆਪਾਂ ਲੁਧਿਆਣੇ ਜਾ ਕੇ ਆਉਣਾ।
ਅੱਛਾ।
ਮੈਂ ਕਿਹਾ ਬਾਈ ਜੀ ਜਾ ਦੂੰਗਾ।
ਹਾਂਜੀ।
ਕਹਿੰਦੇ ਕਿੰਨੇ ਪੈਸੇ ਲਾਉਂਗੇ?
ਹਾਂਜੀ।
ਮੈਂ ਕਿਹਾ ਬਾਈ ਜੀ ਜਿੰਨੇ ਮਰਜ਼ੀ ਦੇ ਦਿਓ, ਤੇ ਆਪਾਂ ਨੂੰ ਤਾਂ ਹੁਣ ਪੈਸਿਆਂ ਦੀ ਲੋੜ ਸੀ।
ਹਾਂਜੀ।
ਪਰ ਉਹ ਇੰਨੇ ਵਧੀਆ ਬੰਦੇ ਸੀ ਜੋਤ, ਜਦੋਂ ਮੈਂ ਵਾਪਸ ਆਇਆ ਨਾ, ਉਹਨਾਂ ਨੇ ਮੈਨੂੰ ਪੰਜ ਸੌ ਰੁਪਈਆ ਦਿਹਾੜੀ ਦਿੱਤੀ ਤੇ ਕਹਿੰਦੇ ਤੇਰੀ ਡਰਾਈਵਰੀ ਬਹੁਤ ਵਧੀਆ ਹੈ।
ਅੱਛਾ।
ਤੇ ਫਿਰ ਮੈਨੂੰ ਸੌ ਰੁਪਈਆ ਇਨਾਮ ਦਿੱਤਾ।
ਅੱਛਾ।
ਉਸ ਤੋਂ ਬਾਅਦ ਜੋਤ ਇੱਕ ਬਹੁਤ ਵੱਡੀ ਗੱਲ ਹੋਈ।
ਕੀ ਹੋਇਆ?
ਜਦੋਂ ਉਹਨਾਂ ਨੇ ਮੈਨੂੰ ਕਿਹਾ ਨਾ ਵੀ ਗੱਡੀ ਸਾਈਡ ਤੇ ਲਾ ਕੇ ਆ, ਤੇ ਜਦੋਂ ਮੈਂ ਗੱਡੀ ਸਾਈਡ ਤੇ ਲਾਉਣ ਗਿਆ ਨਾ, ਉਹਦੇ ਵਿੱਚੋਂ ਮੈਨੂੰ ਰੁਪਈਆਂ ਦਾ ਭਰਿਆ ਹੋਇਆ ਪਰਸ ਮਿਲਿਆ।
ਹਾਂਜੀ। ਅੱਛਾ।
ਜਦੋਂ ਪਰਸ ਮਿਲਿਆ, ਪਹਿਲਾਂ ਤਾਂ ਮੈਂ ਸੋਚਿਆ ਵੀ ਯਾਰ ਰੱਬ ਨੇ ਕਿਰਪਾ ਕਰਤੀ ਵੀ ਮੈਂ ਰੱਖ ਲਾਂ, ਪਰ ਜੋਤ ਮੇਰੇ ਜ਼ਮੀਰ ਨੇ ਮੈਨੂੰ ਇਜਾਜ਼ਤ ਨਹੀਂ ਦਿੱਤੀ ਤੇ ਮੈਂ ਉਹ ਪਰਸ ਉਹਨਾਂ ਨੂੰ ਵਾਪਸ ਕਰਤਾ ਜਾ ਕੇ।
ਹਾਂਜੀ।
ਪਰ ਉਹਨਾਂ ਨੇ ਜਦੋਂ ਮੈਂ ਉਹਨਾਂ ਨੂੰ ਪਰਸ ਵਾਪਸ ਕੀਤਾ ਤੇ ਮੇਰੀ ਇਮਾਨਦਾਰੀ ਤੋਂ ਖੁਸ਼ ਹੋ ਕੇ ਪਤਾ ਕੀ ਕੀਤਾ ਯਾਰ, ਉਹਨਾਂ ਨੇ ਮੈਨੂੰ ਦਸ ਹਜ਼ਾਰ ਰੁਪਇਆ ਦਿੱਤਾ।
ਤੁਸੀਂ ਹਾਂਜੀ। ਹਾਂਜੀ। ਅੱਛਾ।
ਮੈਂ ਕਿਹਾ ਜੀ ਬਾਈ ਜੀ ਮੈਨੂੰ ਪੈਸਿਆਂ ਦੀ ਲੋੜ ਸੀ, ਮੇਰੇ ਬੇਟੇ ਦਾ ਜਨਮ ਦਿਨ।
ਹਾਂਜੀ।
ਉਹਨਾਂ ਨੇ ਦਸ ਹਜ਼ਾਰ ਰੁਪਇਆ ਮੈਨੂੰ ਦਿੱਤਾ।
ਅੱਛਾ।
ਮੈਂ ਆਹ ਸਾਰਾ ਸਮਾਨ ਲੈ ਕੇ ਆਇਆ ਤੇ ਉਹ ਆਉਣਗੇ ਵੀ ਇੱਥੇ ਆਪਣੇ ਘਰੇ ਆਉਣਗੇ।
ਚਲੋ। ਅੱਛਾ ਜੀ।
ਤੇ ਉਹ ਐਂ ਕਰ, ਆਪਾਂ ਨਾ ਸਜਾ ਲਈਏ, ਤੂੰ ਟੇਬਲ ਟੂਬਲ ਲਿਆ ਚੱਕ ਕੇ, ਆਪਾਂ ਟੇਬਲ ਟੂਬਲ ਲਾਈਏ, ਬਸ ਉਹ ਆਉਂਦੇ ਹੀ ਹੋਣਗੇ।
ਹਾਂਜੀ। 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 ਇੱਕ ਗੱਲ ਕਵਾਂ ਤੁਹਾਨੂੰ ਜੀ, ਇੱਜ਼ਤ ਤਾਂ ਮੈਂ ਤੁਹਾਡੀ ਪਹਿਲਾਂ ਵੀ ਬਹੁਤ ਕਰਦੀ ਸੀਗੀ, ਪਰ ਅੱਜ ਨਾ ਮੇਰੀ ਨਜ਼ਰ ਦੇ ਵਿੱਚ ਤੁਹਾਡੀ ਇੱਜ਼ਤ ਹੋਰ ਵੀ ਵੱਧ ਗਈ ਹੈ। ਉਹ ਬੰਦਾ ਨਾ ਆਪਣੇ ਵਾਸਤੇ ਰੱਬ ਬਣ ਕੇ ਬੋੜਿਆ। ਵਾਹਿਗੁਰੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ।
ਵੈਸੇ ਨਾ ਪਰਮਾਤਮਾ ਦਾ ਮੈਂ ਵੀ ਬਹੁਤ ਸ਼ੁਕਰ ਕਰਦਾ।
ਹਾਂਜੀ।
ਮੈਂ ਕਹਿੰਦਾ ਸੀਗਾ ਵੀ ਕਈ ਵਾਰ ਨਾ ਵੀ ਪਰਮਾਤਮਾ ਵੀ ਡਰਾਈਵਰਾਂ ਨਾਲ ਵੈਰ ਹੀ ਕਰਦਾ, ਪਰ ਨਹੀਂ, ਉਹ ਜੋ ਕਰਦਾ ਚੰਗਾ ਹੀ ਕਰਦਾ ਹੈ।
ਨਹੀਂ ਜੀ। ਹਾਂਜੀ। ਹਾਂਜੀ।
ਤੇ ਦੇਖ ਆਪਣੇ ਪੁੱਤ ਦਾ ਪੁੱਤ, ਹੁਣ ਆਪਾਂ ਨਾ ਗੁਬਾਰੇ ਫੁਲਾਵਾਂਗੇ, ਠੀਕ ਹੈ, ਤੇ ਤੇਰਾ ਬਰਥਡੇ ਮਨਾਵਾਂਗੇ।
ਹਾਂਜੀ।
ਖੁਸ਼ ਹੈ ਨਾ ਪੁੱਤ ਤੂੰ?
ਬਹੁਤ।
ਚੱਲ ਫਿਰ ਜੋਤ ਟੇਬਲ ਟੂਬਲ ਲਿਆਈਏ, ਭਾਈ ਜੀ ਵਰਗੇ ਆਉਂਦੇ ਹੋਣਗੇ ਹਨਾ।
ਹਾਂਜੀ। ਹਾਂਜੀ। ਹਾਂਜੀ, ਚਲੋ। ਹਾਂਜੀ, ਚਲੋ ਚਲੋ। ਹਾਂਜੀ, ਮੈਂ ਕੇਕ ਕੱਢ ਕੇ ਰੱਖ ਲਵਾਂ ਹਨਾ, ਉਹ ਤੱਕ ਆ ਜਾਂਦੇ।
ਬਿਲਕੁਲ ਬਿਲਕੁਲ,
ਵੀਰ ਜੀ ਹੋਰਾਂ ਨੂੰ ਕਹਿ ਕੇ ਆਈ ਸੀਗੀ ਮੈਂ ਆਪਣੇ ਮਕਾਨ ਮਾਲਕਾਂ ਨੂੰ, ਆਏ ਲੈ ਉਹ ਆ ਹੀ ਗਏ ਆ।
ਇਹ ਤੂੰ ਬਹੁਤ ਵਧੀਆ ਕੀਤਾ।
ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਬਹੁਤ ਬਹੁਤ ਜੀ, ਬਹੁਤ ਬਹੁਤ ਤੁਹਾਨੂੰ ਵੀ।
ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਜੀ ਮੁੰਡੇ ਦੇ ਜਨਮ ਦਿਨ ਦੀਆਂ ਬਹੁਤ।
ਬਹੁਤ ਬਹੁਤ ਵੀਰੇ, ਬਹੁਤ ਧੰਨਵਾਦ। ਹੈਪੀ ਵੀਰੇ, ਬਹੁਤ ਬਹੁਤ ਤੇਰਾ ਧੰਨਵਾਦ ਬਾਈ, ਤੂੰ ਮੈਨੂੰ ਕਿਰਾਏ ਲਈ ਤੰਗ ਨਹੀਂ ਕੀਤਾ ਤੇ ਅੱਜ ਬਾਈ ਤੂੰ ਆਪਦਾ ਕਿਰਾਇਆ ਲੈ ਕੇ ਜਾਈਂ।
ਜਸਵੀਰ ਜਸਵੀਰ ਵੀਰ ਯਾਰ, ਇਹ ਗੱਲਾਂ ਅੱਜ ਕਰਨ ਵਾਲੀਆਂ ਯਾਰ? ਅੱਜ ਖੁਸ਼ੀ ਦਾ ਮੌਕਾ ਯਾਰ, ਆਪਾਂ ਮੁੰਡੇ ਦਾ ਜਨਮ ਦਿਨ ਮਨਾਉਣਾ, ਕੇਕ ਕੱਟਦੇ ਆਪਾਂ ਅੱਜ। ਇਹ ਗੱਲਾਂ ਨਹੀਂ ਅੱਜ ਕਰਨੀਆਂ।
ਬਿਲਕੁਲ ਬਾਈ ਬਿਲਕੁਲ।
ਹਾਂਜੀ, ਕੱਟੀਏ ਕੇਕ ਫਿਰ ਆਪਾਂ?
ਨਹੀਂ, ਹਜੇ ਨਹੀਂ ਕੱਟਣਾ, ਹਜੇ ਉਹ ਬਾਈ ਜੀ ਨੇ ਆਉਣਾ ਹੈ। ਤੇ ਜਦੋਂ ਬਾਈ ਜੀ ਆ ਗਏ, ਜਿਨ੍ਹਾਂ ਦੇ ਸਦਕਾ ਅੱਜ ਇਹ ਆਪਣੀ ਜਿਹੜੀ ਖੁਸ਼ੀ ਹੈ ਉਹ ਦੁੱਗਣੀ ਹੋਈ ਹੈ, ਤੇ ਜਦੋਂ ਆਉਣਗੇ ਨਾ ਤੇ ਜੋਤ ਆਪਾਂ ਉਹਦੇ ਕੇਕ ਕੱਟਾਂਗੇ।
ਅੱਛਾ ਜੀ। ਹਾਂਜੀ, ਹਾਂਜੀ, ਠੀਕ ਹੈ।
ਬਸ ਉਹ ਆਉਂਦੇ ਹੀ ਹੋਣੇ ਆ ਜੀ ਉਹ।
ਹੋਰ ਤੁਸੀਂ ਚਾਹ ਪੀਓਗੇ? ਚਾਹ ਲੈ ਕੇ ਆਵਾਂ ਮੈਂ? ਓਕੇ।
ਸਤਿ ਸ੍ਰੀ ਅਕਾਲ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ ਬੇਟੇ ਦੀਆਂ ਜਨਮ ਦਿਨ ਦੀਆਂ। ਐ ਛੋਟੇ ਵੀਰ ਨੇ ਡਿਊਟੀ ਲਾਈ ਸੀ, ਕਹਿੰਦੇ ਵੀ ਤੁਸੀਂ ਆਉਣਾ ਹੀ ਆਉਣਾ ਹੈ। ਸੋ ਅਸੀਂ ਵੀ ਤੁਹਾਡੀਆਂ ਖੁਸ਼ੀਆਂ ਦੇ ਵਿੱਚ ਬਰੋਬਰ ਦੇ ਹੱਕਦਾਰ ਬਣਨਾ ਹੈ। ਆ ਖੁਸ਼ੀ ਮਨਾਉਣੀ ਬੇਟੇ ਦੀ, ਆ ਜਾਓ ਵੀ ਸਾਰੇ।
ਉਹ ਲੈ ਜੋਤ ਉਹ ਆ ਗਏ ਬਾਈ ਜੀ।
ਹਾਂਜੀ। ਅੱਛਾ,
ਹਾਂਜੀ, ਵਧਾਈਆਂ ਜੀ,
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਵਧਾਈਆਂ ਜੀ। ਹੋਰ ਹੈਪੀ ਜੀ? ਵਧੀਆ ਜੀ, ਵਧਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹ ਜੀ ਵਾਹ, ਬੜੀ ਖੁਸ਼ੀ ਦਾ ਦਿਨ ਹੈ। ਲਓ ਅਸੀਂ ਤਾਂ ਸਾਰਾ ਪਰਿਵਾਰ ਲੈ ਕੇ ਆਏ ਹਾਂ ਬਈ।
ਬਾਈ ਜੀ ਇਹ ਖੁਸ਼ੀ ਤੁਹਾਡੇ ਸਦਕਾ ਹੀ ਸਾਡੇ ਘਰੇ ਆਈ ਹੈ ਜੀ।
ਨਹੀਂ ਨਹੀਂ ਕੋਈ ਨਹੀਂ, ਆਪਣੇ ਸਦਕਾ ਕਹਿੰਦਾ ਮਹਾਰਾਜ ਦਾ ਰੰਗ ਉਹਦੇ ਰੰਗ ਹੈ, ਉਹਦੇ ਰੰਗਾਂ ਨੂੰ ਮੰਨਣਾ ਚਾਹੀਦਾ ਹੈ।
ਬਿਲਕੁਲ ਜੀ ਬਿਲਕੁਲ। ਜੋਤ
ਆਪਾਂ ਇਕੱਠੇ ਹੋਣਾ ਸੀ ਅੱਜ।
ਹਾਂਜੀ
ਜੋਤ ਆ ਆਪਾਂ ਕੋਈ ਠੰਡਾ ਲੈ ਕੇ ਆਈਏ।
ਹਾਂਜੀ, ਤੂੰ ਬੈਠ ਬੈਠ, ਤੂੰ ਮੈਂ ਆਈ ਚੰਗਾ।
ਬੇਟੇ ਬੈਠ ਤੂੰ ਇੱਥੇ ਬੈਠੋ ਬਾਈ ਜੀ, ਆਜੋ ਜੀ ਆਜੋ ਭੈਣ ਜੀ ਇੱਧਰਲੇ ਪਾਸੇ ਆਜੋ।
ਬੈਠੋ ਜੀ, ਆਜੋ।
ਹਾਂਜੀ, ਅਲੱਗ।
ਜੋਤ ਪਲੇਟ। ਭਾਜੀ ਕੱਟੀਏ ਕੇਕ?
ਹਾਂਜੀ ਹਾਂਜੀ, ਆਜੋ ਆਜੋ
ਹਾਂਜੀ
ਚਲੋ ਆਓ ਜੀ,
ਆਓ ਜੀ,
ਚਲੋ, ਹਾਂਜੀ ਮੈਂ ਰੱਖਿਆ ਵਾ ਸਾਰੇ।
ਆਏ ਰੱਖ ਦਿੱਤਾ।
ਹਾਂਜੀ
ਆਜੋ। ਚਲੋ ਜੀ ਫਿਰ ਕੱਟੀਏ ਕੇਕ ਤੇ ਮਨਾਈਏ ਖੁਸ਼ੀਆਂ।
ਹਾਂਜੀ।
ਹਾਂਜੀ ਹਾਂਜੀ, ਲੈ ਪੁੱਤਰ ਆ ਤੁਸੀਂ ਕਟਾਓ ਜੀ ਨਾਲ।
ਉਹ ਨਹੀਂ ਨਹੀਂ, ਇਹ ਇਹ ਮਾਂ ਪਿਓ ਦਾ ਹੱਕ ਹੁੰਦਾ ਹੈ।
ਨਹੀਂ ਜੀ ਨਹੀਂ, ਦੇਖੋ
ਕੋਈ ਨਹੀਂ, ਅਸੀਂ ਇੱਥੇ ਹੀ ਆ, ਆਪਾਂ ਮਨਾਉਣਾ ਖੁਸ਼ੀਆਂ।
ਆਓ ਬੇਟੇ।
ਪੈਗ ਸ਼ੈਗ ਵੀ ਤੇਰੇ ਕੋਲੋਂ ਲਾਵਾਂਗੇ ਅੱਜ, ਪੁੱਤਰ ਦਾ ਜਨਮ। Happy birthday to you, happy birthday to you, happy birthday.
Happy birthday to dear Sonu, happy birthday to you.
ਉਹ ਖਾਲਾ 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 ਖਾਲਾ।
ਵਾਹ ਜੀ, ਬਣ ਗਿਆ ਪ੍ਰੋਗਰਾਮ ਖੁਸ਼ੀ ਦਾ, ਕੀ ਬਾਤ ਹੈ। ਤਾਂ ਦੋਸਤੋ, ਇਹ ਤੁਹਾਡੀ ਸਾਡੀ ਫਿਲਮ ਤੁਹਾਨੂੰ ਕਿੱਦਾਂ ਲੱਗੀ? ਰਲ ਮਿਲ ਕੇ ਖੁਸ਼ੀਆਂ ਮਨਾਓ ਤੇ ਡਰਾਈਵਰ ਭਾਈਚਾਰਾ ਇੰਨਾ ਮਾੜਾ ਨਹੀਂ ਹੁੰਦਾ। ਤੁਸੀਂ ਦੇਖੀ ਹੈ ਇਹ ਫਿਲਮ, ਮੈਨੂੰ ਉਮੀਦ ਹੈ ਤੁਹਾਨੂੰ ਫਿਲਮ ਪਸੰਦ ਆਊਗੀ, ਕਿਉਂਕਿ ਅਸੀਂ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।